ਵੀ ਆਪਣੀਆਂ ਭੈਣਾਂ ਘਰੇ ਬੈਠਿਆਂ ਸਿਲਾਈ ਦਾ ਕੰਮ ਕਰਦੀਆਂ ਨੇ ਤੇ ਉਹਨਾਂ ਨੇ ਸੂਟ ਵਗੈਰਾ ਸਟਿਚ ਕਰਵਾਉਣੇ ਆ, ਵਰਕ ਕਰਵਾਉਣੇ ਆ, ਠੀਕ ਆ, hand work, aari work plus thread work, ਆਪਾਂ ਵਧੀਆ ਰੇਟਾਂ ਤੇ ਉਹਨਾਂ ਨੂੰ ਤਿਆਰ ਕਰਕੇ ਦਿੰਨੇ ਆ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਇਹ ਪੀਸ ਆਪਣਾ, ਇਹ ਹੈਂਡ ਵਰਕ ਦਾ ਪੀਸ ਆ, ਟੋਟਲ ਹੈਂਡ ਆ।
ਇਹ ਸਾਰਾ ਹੈਂਡ ਵਰਕ, ਟੋਟਲ ਹੈਂਡ ਹੋ ਗਿਆ।
ਹਾਂਜੀ, ਟੋਟਲ ਹੈਂਡ ਆ।
ਠੀਕ ਆ ਜੀ।
ਤੇ ਇਹ ਵੀ ਆਪਣਾ ਹੈਂਡ ਦਾ ਪੀਸ ਆ, ਆਰੀ ਪਲੱਸ ਹੈਂਡ, ਠੀਕ ਆ ਜੀ।
ਹਾਂਜੀ।
ਤੇ ਉਹਨਾਂ ਦੇ ਉੱਤੇ ਆਪਣਾ ਨਾਲ ਥ੍ਰੈਡ ਵਰਕ ਵਾਲੀਆਂ ਸਲਵਾਰਾਂ।
ਓਕੇ।
ਤੇ ਇਹ ਆਪਣੇ ਥ੍ਰੈਡ ਵਰਕ ਦੇ ਸੂਟ।
ਹਾਂਜੀ।
ਤੇ ਵੀਰੇ, ਇੱਕ ਆਪਾਂ ਇਹ ਆਫਰ ਰੱਖੀ ਆ, ਜਿਹੜਾ ਵੀ ਕੋਈ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲੇ ਆਉਂਦਾ, ਠੀਕ ਆ, ਅਠਾਰਾਂ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਆਪਾਂ ਉਹਨਾਂ ਲਈ ਆਫਰ ਰੱਖੀ ਆ, ਸਿੰਪਲ ਸੂਟ ਡੇਢ ਸੌ ਰੁਪਈਆ ਤੇ ਲਾਈਨਿੰਗ ਵਾਲਾ ਸਾਢੇ ਚਾਰ ਸੌ।
ਹਾਂਜੀ।
ਤੇ ਉਹ ਇਸ ਲਈ ਰੱਖੀ ਆ ਕਿਉਂਕਿ ਤੁਸੀਂ ਸਾਡੀ ਸਟਿਚਿੰਗ ਤੇ ਸਾਰਾ ਕੁਝ ਦੇਖ ਕੇ ਤੇ ਸਾਡੇ ਕੋਲੇ।
ਓਕੇ। ਹਾਂਜੀ ਜੀ।
ਅਤੇ ਬਹੁਤ ਵਧੀਆ ਸਿਲਾਈ ਸਿਖਾਉਂਦੇ ਨੇ ਜੀ, ਬਹੁਤ ਵਧੀਆ ਨੇਚਰ ਹੈ ਜੀ।
ਠੀਕ ਆ ਜੀ।
ਹਾਂਜੀ, ਇਕੱਲੀ ਇਕੱਲੀ ਚੀਜ਼ ਬਹੁਤ ਵਧੀਆ ਸਮਝਾਉਂਦੇ ਨੇ ਮੈਮ ਜੀ।
ਓਕੇ।
ਹਾਂਜੀ, ਬਹੁਤ ਜ਼ਿਆਦਾ ਸਮਝ ਆਉਂਦਾ ਹੈ ਜੀ।
ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇਦਾਂ ਦੀ ਬੁਟੀਕ ਦੇ ਉੱਪਰ ਲੈ ਕੇ ਚੱਲਦਾ ਜਿੱਥੋਂ ਤੁਸੀਂ ਹਰ ਤਰ੍ਹਾਂ ਦੇ hand work, puff work, thread work ਜਾਂ ਕਿਸੇ ਤਰ੍ਹਾਂ ਤੁਸੀਂ ਵਰਕ ਸੂਟ ਦੇ ਉੱਪਰ ਕਰਾਉਣਾ, ਬਹੁਤ ਹੀ ਸਸਤੇ ਰੇਟਾਂ ਤੇ ਕਰਾ ਸਕਦੇ ਹੋ ਤੇ ਹਰ ਤਰ੍ਹਾਂ ਤੁਸੀਂ ਇਹਨਾਂ ਤੋਂ ਸੂਟ ਜਿਹੜਾ ਸਟਿਚ ਕਰਾ ਸਕਦੇ ਹੋ। ਬਾਕੀ ਸਾਰੀ ਆਪਾਂ ਗੱਲਬਾਤ ਕਰਾਂਗੇ, ਸਾਰੀ ਤੁਹਾਨੂੰ ਆਪਾਂ ਇਹਨਾਂ ਦੀ ਜਿਹੜੀ ਵਰਕ ਕਰਦੇ ਨੇ, ਸਾਰਾ ਕੰਮ ਉਹ ਸਾਰਾ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਕਿਵੇਂ ਬੁਟੀਕ ਤੇ ਪਹੁੰਚਣਾ ਉਹ ਵੀ ਤੁਹਾਨੂੰ ਆਪਾਂ ਐਡਰੈਸ ਦੱਸਾਂਗੇ, ਨੰਬਰ ਦਵਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਹੁਤ ਹੀ ਸਸਤੀ ਇੱਕ ਸੂਟਾਂ ਦੀ ਬੁਟੀਕ ਤੇ। ਤੇ ਇਹਦਾ ਜਿਹੜਾ ਐਡਰੈਸ ਆ, ਇੱਧਰਲੀ ਸਾਈਡ ਰਹਿ ਜਾਂਦਾ ਪਟਿਆਲਾ ਤੇ ਇੱਧਰ ਰਹਿ ਜਾਂਦਾ ਲੁਧਿਆਣਾ। ਤੇ ਇੱਧਰ ਜਰਗ ਬਾਈਪਾਸ ਤੋਂ ਤੁਸੀਂ ਆ ਕੇ ਆਹ ਗਲੀ ਮੁੜਨਾ ਤੇ ਆਹ ਗਲੀ ਦੀ ਤੁਸੀਂ ਨਿਸ਼ਾਨੀ ਰੱਖ ਲਿਓ ਹਨਾ, ਤੇ ਇੱਥੇ ਤੁਸੀਂ ਆਹ ਨਿਸ਼ਾਨੀ ਮੰਨ ਕੇ ਇੱਥੇ ਜਿਹੜਾ ਪਹੁੰਚ ਸਕਦੇ ਹੋ ਬੁਟੀਕ ਤੇ। ਤੇ ਇੱਧਰ ਪਟਿਆਲਾ ਧੂਰੀ ਤੇ ਇੱਧਰ ਲੁਧਿਆਣਾ ਤੇ ਆਹ ਉੱਪਰੋਂ ਲੁਧਿਆਣਾ ਰੋਡ ਚੱਲਦਾ, ਠੀਕ ਆ ਜੀ। ਤੇ ਇੱਧਰ ਸਾਹਮਣੇ ਹੈਗਾ ਜਰਗ ਬਾਈਪਾਸ ਤੇ ਇੱਥੋਂ ਇੱਧਰ ਇਹ ਬੁਟੀਕ ਆ ਅੰਸ ਬੁਟੀਕ। ਤੇ ਚੱਲਦੇ ਆ ਆਪਾਂ ਤੁਹਾਨੂੰ ਲੈ ਕੇ ਤੇ ਬਾਕੀ ਸਾਰੀ ਆਪਾਂ ਗੱਲਬਾਤ ਕਰਦੇ ਆ ਤੇ ਕਿੰਨੇ ਕਿੱਦਾਂ ਦਾ ਹੈਂਡ ਵਰਕ ਕਰਦੇ ਆ, ਕਿੱਦਾਂ ਦਾ ਵਰਕ ਕਰਦੇ ਆ, ਕਿੰਨੇ ਰੁਪਈਆਂ 'ਚ ਕਰਦੇ ਆ, ਸਾਰਾ ਤੁਹਾਨੂੰ ਦੱਸਾਂਗੇ। ਤੇ ਕਿੰਨੇ ਦੇ ਸੂਟਾਂ ਦੀ ਜਿਹੜੀ ਸਟਿਚਿੰਗ ਆ ਉਹ ਕਿੰਨੇ ਰੁਪਏ ਆ ਨਾ, ਸਾਰੀ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੱਸਾਂਗੇ। ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਆਜੋ ਚੱਲਦੇ ਆ ਤੇ ਤੁਹਾਨੂੰ ਆਪਾਂ ਬੁਟੀਕ ਤੇ ਲੈ ਕੇ ਚੱਲਦੇ ਆ। ਲਓ ਜੀ, ਪਹੁੰਚ ਗਏ ਆਪਾਂ ਬੁਟੀਕ ਤੇ, Ansh boutique and training centre. ਇੱਥੇ ਹਰ ਤਰ੍ਹਾਂ ਦੇ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ, ਸੂਟਾਂ ਤੇ ਹਰ ਤਰ੍ਹਾਂ ਦਾ ਵਰਕ ਕੀਤਾ ਜਾਂਦਾ ਤੇ ਆਰਡਰ ਤੇ ਸੂਟ ਵੀ ਤਿਆਰ ਕੀਤੇ ਜਾਂਦੇ ਤੇ ਬ੍ਰਾਈਡਲ ਲਹਿੰਗੇ ਵੀ ਤਿਆਰ ਕੀਤੇ ਜਾਂਦੇ ਤੇ ਇੱਥੇ ਕੁੜੀਆਂ ਨੂੰ ਸਿਖਲਾਈ ਵੀ ਦਿੱਤੀ ਜਾਂਦੀ ਆ। ਤਾਂ ਚੱਲਦੇ ਹਾਂ ਆਪਾਂ, ਸਾਰੀ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਜੋ ਕਲੈਕਸ਼ਨ ਆ, ਜੋ ਇਹ ਵਰਕ ਕਰਦੇ ਨੇ, ਸਾਰਾ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਤੇ ਚੱਲਦੇ ਹਾਂ, ਤੁਹਾਨੂੰ ਮਿਲਾਉਂਦੇ ਹਾਂ ਆਪਾਂ ਸ਼ੌਪ ਦੇ ਜਿਹੜੇ ਓਨਰ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ।
ਹਾਂਜੀ ਵੀਰ ਜੀ, ਆਓ ਜੀ, welcome ਤੁਹਾਡਾ ਸਾਡੀ ਬੁਟੀਕ ਤੇ।
ਹਾਂਜੀ।
ਤੇ ਜਿਹੜੀਆਂ ਵੀ ਆਪਣੇ ਭੈਣਾਂ ਘਰੇ ਬੈਠਿਆਂ ਸਿਲਾਈ ਦਾ ਕੰਮ ਕਰਦੀਆਂ ਨੇ ਤੇ ਉਹਨਾਂ ਨੇ ਸੂਟ ਵਗੈਰਾ ਸਟਿਚ ਕਰਵਾਉਣੇ ਆ, ਵਰਕ ਕਰਵਾਉਣੇ ਆ, ਠੀਕ ਆ, hand work, aari work plus thread work, ਆਪਾਂ ਵਧੀਆ ਰੇਟਾਂ ਤੇ ਉਹਨਾਂ ਨੂੰ ਤਿਆਰ ਕਰਕੇ ਦਿੰਨੇ ਆ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਮਿਨੀਮਮ ਮੈਡਮ ਹੈਂਡ ਵਰਕ ਕਿੰਨੇ ਤੋਂ ਸਟਾਰਟ ਹੋ ਜਾਂਦਾ, ਮੰਨ ਲਾ ਜੇ ਕਿਸੇ ਨੇ ਕਰਵਾਉਣਾ?
ਵੀਰੇ ਮਿਨੀਮਮ ਵਧੀਆ ਤੋਂ ਵਧੀਆ, ਮਤਲਬ ਕਿ ਜਿੱਦਾਂ ਕਿ ਹੁਣ ਇਹ ਸੂਟ ਆ, ਇਹ ਤਿੰਨ ਹਜ਼ਾਰ ਦੇ ਵਿੱਚ ਆਪਣਾ ਰੈਡੀ ਹੁੰਦਾ ਵਿਦ ਦੁਪੱਟਾ।
ਓਕੇ, ਠੀਕ ਆ ਮੈਡਮ। ਇਹ ਮੈਡਮ ਹੈਂਡ ਵਰਕ ਹੀ ਆ ਗਿਆ ਸਾਰਾ?
ਇਹ ਆਰੀ ਪਲੱਸ ਹੈਂਡ ਆ ਵੀਰੇ।
ਇੱਕ ਓਕੇ, are you hand, ਠੀਕ ਹੈ ਜੀ।
ਹਾਂਜੀ, ਆਰੀ ਪਲੱਸ ਹੈਂਡ। ਜਿਹੜਾ ਇਹ ਪੀਸ ਆ ਆਪਣਾ, ਇਹ ਹੈਂਡ ਵਰਕ ਦਾ ਪੀਸ ਆ, ਟੋਟਲ ਹੈਂਡ ਆ।
ਠੀਕ ਹੈ ਜੀ। ਇਹ ਸਾਰਾ ਹੈਂਡ ਵਰਕ, ਟੋਟਲ ਹੈਂਡ ਹੋ ਗਿਆ।
ਹਾਂਜੀ, ਟੋਟਲ ਹੈਂਡ ਆ।
ਠੀਕ ਹੈ ਜੀ।
ਤੇ ਇਹ ਵੀ ਆਪਣਾ ਹੈਂਡ ਦਾ ਪੀਸ ਆ, ਆਰੀ ਪਲੱਸ ਹੈਂਡ। ਠੀਕ ਆ ਜੀ।
ਓਕੇ।
ਇਹ ਆਪਣੇ ਮਤਲਬ ਕਿ ਪ੍ਰਿੰਟ ਸੂਟ ਨੇ ਜਿਹੜੇ ਕਾਟਨ ਦੇ, ਤੇ ਉਹਨਾਂ ਦੇ ਉੱਤੇ ਆਪਣਾ ਨਾਲ ਥ੍ਰੈਡ ਵਰਕ ਵਾਲੀਆਂ ਸਲਵਾਰਾਂ।
ਹਾਂਜੀ। ਓਕੇ।
ਤੇ ਇਹ ਆਪਣੇ ਥ੍ਰੈਡ ਵਰਕ ਦੇ ਸੂਟ, ਤੇ ਇਹ ਮਤਲਬ ਕਿ ਆਪਣੇ ਥ੍ਰੈਡ ਵਰਕ ਦੇ ਸੂਟਾਂ ਦੇ ਨਾਲ ਆਪਾਂ
ਇੱਕ ਓਕੇ।
ਪ੍ਰਿੰਟ, ਇਹ ਆਪਣੇ ਪ੍ਰਿੰਟ ਦੁਪੱਟਿਆਂ ਦੇ ਨਾਲ ਤਿਆਰ ਹੁੰਦੇ ਆ।
ਠੀਕ ਹੈ ਜੀ। ਮੰਨ ਲਾ ਮੈਡਮ ਜੇ ਕਿਸੇ ਨੇ ਆਪਦੇ ਅਕੋਰਡਿੰਗ ਤਿਆਰ ਕਰਾਉਣਾ ਹੈਂਡ ਵਰਕ ਕੋਈ ਵੀ, ਉਹ ਅਲੱਗ ਪ੍ਰਾਈਜ਼ ਹੋਊਗਾ, ਹੈ ਨਾ ਜੀ?
ਹਾਂਜੀ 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 ਹਾਂਜੀ।
ਮੰਨ ਲਾ ਵੀ ਕਿਸੇ ਨੇ ਵੀ ਕੋਈ ਡਿਜ਼ਾਈਨ ਤੁਹਾਨੂੰ ਭੇਜ ਸਕਦੇ ਹੋ WhatsApp 'ਤੇ, ਹੈ ਨਾ ਜੀ? ਠੀਕ ਹੈ ਜੀ।
ਬਾਕੀ ਵੀਰੇ ਆਪਾਂ ਇੱਥੇ ਕੁੜੀਆਂ ਨੂੰ ਸਿਖਲਾਈ ਵੀ ਦਿੰਦੇ ਹਾਂ, ਸਟਿਚਿੰਗ ਵੀ ਕਰਦੇ ਹਾਂ, ਤੇ ਜੋ ਆਪਣੇ ਅਕੋਰਡਿੰਗ ਤੇ ਆਪਾਂ ਸਟਿਚਿੰਗ ਕਰਕੇ ਬਾਹਰ ਸੂਟ ਭੇਜਦੇ ਆਂਗੇ।
ਓਕੇ। ਸਟੀਚਿੰਗ ਦਾ ਮੈਡਮ ਕੀ ਪ੍ਰਾਈਜ਼ ਆ?
ਆਪਣੇ ਵੀਰੇ ਸਟਿਚਿੰਗ ਦੇ ਸਿੰਪਲ ਸੂਟ ਦੋ ਸੌ ਤੋਂ ਸਟਾਰਟਿੰਗ ਆ, ਤੇ ਅਗਲੇ ਨੇ ਐਕਸਟਰਾ ਕਰਵਾਉਣਾ ਤਾਂ ਉਹਦੇ ਆਪਾਂ ਐਕਸਟਰਾ ਹੋ ਜਾਂਦੇ ਆ, ਜਿਵੇਂ ਕਿਸੇ ਨੇ ਕੋਈ ਲੈਸ ਵਗੈਰਾ ਲਗਾਉਣੀ ਆ, ਕੋਈ ਡਿਜ਼ਾਇਨਿੰਗ ਵਗੈਰਾ ਕਰਵਾਉਣੀ ਆ, ਤੇ ਆਪਾਂ ਸਾਰੇ ਕਰਕੇ ਦਿੰਦੇ ਆ।
ਓਕੇ। ਓਕੇ।
ਜਿੱਦਾਂ ਕਸਟਮਰ ਆਪਾਂ ਨੂੰ ਪਿੰਕ ਸੈਂਡ ਕਰਦੇ ਆ ਤੇ ਉਹਦੇ ਅਕੋਰਡਿੰਗ ਹੀ ਆਪਾਂ ਸੂਟ ਤਿਆਰ ਕਰਕੇ ਦਿੰਦੇ ਆ।
ਠੀਕ ਹੈ ਮੈਡਮ। ਮੰਨ ਲਾ ਮੈਡਮ ਜਿਹੜਾ ਤੁਸੀਂ ਵਰਕ ਕਰਦੇ ਹੋ, ਮੰਨ ਲਾ ਤੁਹਾਨੂੰ ਕੋਈ ਵੀ ਕਸਟਮਰ ਫੋਟੋ ਭੇਜਦਾ, ਤੁਸੀਂ ਉੱਦਾਂ ਸੇਮ ਤਿਆਰ ਕਰਕੇ ਦੇ?
ਹਾਂਜੀ ਵੀਰੇ, ਡਿੱਟੋ ਤਿਆਰ ਕਰਕੇ ਦਿੰਦੇ ਆ ਆਪਾਂ।
ਠੀਕ ਆ, ਠੀਕ ਆ ਜੀ।
ਹਾਂਜੀ।
ਹਾਂਜੀ।
ਤੇ ਵੀਰੇ ਇੱਕ ਆਪਾਂ ਇਹ ਆਫਰ ਰੱਖੀ ਆ, ਜਿਹੜਾ ਵੀ ਕੋਈ ਤੁਹਾਡੀ ਵੀਡੀਓ ਦੇਖ ਕੇ ਸਾਡੇ ਕੋਲੇ ਆਉਂਦਾ, ਠੀਕ ਆ, ਅਠਾਰਾਂ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਆਪਾਂ ਉਹਨਾਂ ਲਈ ਆਫਰ ਰੱਖੀ ਆ, ਸਿੰਪਲ ਸੂਟ ਡੇਢ ਸੌ ਰੁਪਈਆ ਤੇ ਲਾਈਨਿੰਗ ਵਾਲਾ ਸਾਢੇ ਚਾਰ ਸੌ।
ਹਾਂਜੀ।
ਤੇ ਉਹ ਇਸ ਲਈ ਰੱਖੀ ਆ ਕਿਉਂਕਿ ਤੁਸੀਂ ਸਾਡੀ ਸਟਿਚਿੰਗ ਤੇ ਸਾਰਾ ਕੁਝ ਦੇਖ ਕੇ ਤੇ ਸਾਡੇ ਕੋਲੇ ਆ ਸਕਦੇ ਹੋ।
ਓਕੇ। ਹਾਂਜੀ। ਠੀਕ ਹੈ ਮੈਮ। ਹਾਂਜੀ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਹਾਂਜੀ, ਆਪਾਂ ਅੰਸ਼ ਬੁਟੀਕ 'ਤੇ ਆਏ ਹਾਂ ਜੀ।
ਹਾਂਜੀ।
ਇਹਨਾਂ ਦੇ ਆਪਾਂ ਨਾ ਟ੍ਰੇਨਿੰਗ ਦਿੰਦੇ ਹਾਂ ਜਿਵੇਂ ਸਟੂਡੈਂਟ ਨੂੰ, ਬੱਚਿਆਂ ਨੂੰ।
Okay sir.
ਠੀਕ ਹੈ ਜੀ। ਇਹਦੇ ਵਿੱਚ ਆਪਾਂ ਸਿਖਲਾਈ ਸੈਂਟਰ ਕਰਦੇ ਹਾਂ ਬੱਚਿਆਂ ਨੂੰ, ਜਿਵੇਂ simple suit, designing suit, advance course ਦਿੰਦੇ ਹਾਂ।
ਠੀਕ ਹੈ ਜੀ। ਓਕੇ।
ਉਹਦੇ ਵਿੱਚ ਆਪਾਂ ਬੱਚਿਆਂ ਨੂੰ ਨਾਲ ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ।
Okay sir.
ਜਿਵੇਂ ਕਈ ਵਾਰ ਕਿਸੇ ਬੱਚੇ ਨੇ ਬਾਹਰ ਜਾਣਾ ਹੁੰਦਾ ਸਰਟੀਫਿਕੇਟ ਲੈ ਕੇ, ਜਾਂ ਬਾਹਰ ਜਾ ਕੇ ਕੰਮ ਕਰਨਾ, ਬਿਜ਼ਨਸ ਵਧਾਉਣਾ, ਉਹਦੇ ਵਾਸਤੇ ਆਪਾਂ ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ।
ਹਾਂਜੀ। ਓਕੇ। ਓਕੇ ਓਕੇ।
ਕਈ ਵਾਰ ਬੁਰੇ ਆਪਣੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ 'ਤੇ ਆਪਣਾ ਕੰਮ ਸ਼ੁਰੂ ਕਰਨਾ, ਸਟਾਰਟਿੰਗ ਕਰਨੀ ਹੈ ਕੰਮ, ਉਹਦੇ ਵਾਸਤੇ ਵੀ ਆਪਾਂ ਸਰਟੀਫਿਕੇਟ ਪ੍ਰੋਵਾਈਡ ਕਰ ਦਿੰਦੇ ਹਾਂ।
ਠੀਕ ਹੈ ਸਰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। Okay sir.
ਔਰ ਆਪਣੇ ਸਰਟੀਫਿਕੇਟ ਦੇ ਕਾਫੀ ਫਾਇਦੇ ਨੇ।
ਹਾਂਜੀ।
ਯੂਕੇ ਤੋਂ ਲਾਇਸੈਂਸ ਆਪਣੇ ਲਵੇ ਜੋ ਵੈਲਿਡ ਹੈ ਯੂਕੇ ਦੇ ਵਿੱਚ।
ਓਕੇ।
ਠੀਕ ਹੈ ਜੀ, ਮਾਨਤਾ ਪ੍ਰਾਪਤ ਹੈ ਯੂਕੇ ਤੋਂ ਔਰ ਇੰਡੀਆ ਗੌਰਮੈਂਟ ਤੋਂ।
ਠੀਕ ਆ ਸਰ।
ਉਹਦੇ ਨਾਲ ਬੱਚੇ ਦਾ ਫਿਊਚਰ ਬਣ ਜਾਂਦਾ ਤੇ ਅੱਗੇ ਜਾ ਕੇ ਕਾਰੋਬਾਰ ਲਈ, ਜਿੱਦਾਂ ਬੱਚੇ ਨੇ ਬਾਹਰ ਜਾ ਕੇ ਕਾਰੋਬਾਰ ਕਰਨਾ ਜਾਂ ਉਰੇ ਇੰਡੀਆ ਦੇ ਵਿੱਚ ਕਾਰੋਬਾਰ ਕਰਨਾ ਹੈ।
ਹਾਂਜੀ।
ਇਹ ਸਟੂਡੈਂਟ ਸਾਡੇ ਲਵੇ ਲੱਗੇ ਹੋਏ ਆ, ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਸਕਦੇ ਹੋ ਵੀ ਕਿੱਦਾਂ ਕਿੱਦਾਂ ਕੰਮ ਲੱਗਿਆ ਇਹਨਾਂ ਨੂੰ ਬੱਚਿਆਂ।
ਓਕੇ। ਓਕੇ। ਓਕੇ ਸਰ। ਹਾਂਜੀ।
ਸਰ ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਮੈਡਮ ਤੁਹਾਨੂੰ?
ਸਰ ਇੱਕ ਮਹੀਨਾ ਹੋ ਗਿਆ ਮੈਨੂੰ ਲੱਗੇ ਨੂੰ ਜੀ, ਅਤੇ ਬਹੁਤ ਵਧੀਆ ਸਿਲਾਈ ਸਿਖਾਉਂਦੇ ਨੇ ਜੀ, ਬਹੁਤ ਵਧੀਆ ਨੇਚਰ ਹੈ ਜੀ।
ਓਕੇ ਜੀ। ਠੀਕ ਆ ਜੀ।
ਹਾਂਜੀ, ਇਕੱਲੀ ਇਕੱਲੀ ਚੀਜ਼ ਬਹੁਤ ਵਧੀਆ ਸਮਝਾਉਂਦੇ ਨੇ ਮੈਮ ਜੀ।
ਓਕੇ।
ਹਾਂਜੀ, ਬਹੁਤ ਜ਼ਿਆਦਾ ਸਮਝ ਆਉਂਦਾ ਹੈ ਜੀ।
ਠੀਕ ਆ ਜੀ।
ਹਾਂਜੀ, ਬਹੁਤ ਵਧੀਆ ਸਮਝਾਉਂਦੇ ਨੇ ਜੀ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨਾ ਟਾਈਮ ਹੋ ਗਿਆ ਮੈਮ ਆਪਾਂ ਨੂੰ?
ਮਹੀਨਾ ਹੋ ਗਿਆ ਇੱਕ ਲੱਗੀ ਨੂੰ ਤੇ ਦੀਦੀ ਬਹੁਤ ਵਧੀਆ ਸਿਖਾਉਂਦੇ ਨੇ, ਬਹੁਤ ਵਧੀਆ ਨੇਚਰ ਹੈ ਇਹਨਾਂ ਦਾ।
ਓਕੇ।
ਇੱਥੇ ਲੱਗੇ ਨੂੰ।
ਓਕੇ।
ਸਾਡੀ ਮੈਮ ਦਾ ਬਹੁਤ ਨੇਚਰ ਵੀ ਬਹੁਤ ਵਧੀਆ ਗਾ ਅਤੇ ਸਿਖਾਉਂਦੇ ਵੀ ਬਹੁਤ ਵਧੀਆ ਨੇ ਅਤੇ ਮੈਨੂੰ ਵਨ ਈਅਰ ਦਾ ਇੰਟਰਨੈਸ਼ਨਲ ਸਰਟੀਫਿਕੇਟ ਵੀ ਮਿਲਿਆ ਗਾ।
ਓਕੇ।
ਹਾਂਜੀ ਸਰ।
ਠੀਕ ਹੈ ਮੈਮ। ਹਾਂਜੀ ਸਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇੱਦਾਂ ਆਪਾਂ ਬੱਚੇ ਨੂੰ ਨਾ ਪ੍ਰੋਵਾਈਡ ਕਰਦੇ ਹਾਂ ਸਰਟੀਫਿਕੇਟ।
ਓਕੇ।
ਇਹ ਕੁੜੀਆਂ ਨੇ ਇੱਕ ਸਾਲ ਦਾ ਕਰਿਆ ਸੀਗਾ, ਡਿਪਲੋਮਾ ਕਰਿਆ ਸੀਗਾ।
ਓਕੇ। ਓਕੇ।
ਇਸ ਟਾਈਮ ਉਹਨਾਂ ਨੇ ਬੁਟੀਕ ਕਰਨਾ, ਮੰਨ ਲਓ ਆਪਦਾ ਬਿਜ਼ਨਸ ਸ਼ੁਰੂ ਕਰਨਾ, ਉਹਦੇ ਵਿੱਚ ਆਪਾਂ ਨੇ ਟੀਚਰ ਸਰਟੀਫਿਕੇਟ ਪ੍ਰੋਵਾਈਡ ਕਰਿਆ ਇਹਨਾਂ ਨੂੰ।
ਠੀਕ ਆ ਜੀ। ਠੀਕ ਹੈ ਸਰ।
ਠੀਕ ਹੈ ਨਾ? ਬੱਚਾ ਜਾ ਕੇ ਅੱਗੇ ਨੂੰ ਆਪਦਾ ਬਿਜ਼ਨਸ ਵੀ ਅੱਗੇ ਕਰ ਸਕਦਾ ਹੈ, ਉਹਦੇ ਨਾਲ ਬਿਜ਼ਨਸ ਜੋੜਨ ਨਾਲ ਸਟੂਡੈਂਟ ਵੀ ਜੋੜ ਸਕਦਾ ਹੈ।
ਓਕੇ। ਹਾਂਜੀ।
ਇਹਨਾਂ ਨੇ ਆਪਣੇ ਲਈ ਹੀ ਡਿਪਲੋਮਾ ਕੀਤੇ, ਨਾਲ ਆਪਾਂ ਨੇ ਟੀਚਰ ਸਰਟੀਫਿਕੇਟ ਪ੍ਰੋਵਾਈਡ ਕਰਿਆ ਬੱਚੇ ਨੂੰ।
ਠੀਕ ਹੈ ਸਰ।
ਠੀਕ ਹੈ? ਆਪਣੀ ਜਿਹੜੀ ਫੀਸ ਹੈ, ਇਹਦੇ ਵਿੱਚ ਆਪਾਂ ਨੇ ਜੋ ਕੋਰਸ ਆ ਜਾਂਦਾ, ਇਹਦੇ ਵਿੱਚ ਆਪਾਂ ਨੇ ਰੱਖਿਆ ਪੰਜ ਮਹੀਨਿਆਂ ਦਾ ਪੰਦਰਾਂ ਹਜ਼ਾਰ ਰੁਪਈਆ।
ਹਾਂਜੀ। ਠੀਕ ਆ ਜੀ।
ਜਿਹਨੇ ਬਾਹਰ ਜਾਣਾ, ਉਹਦੇ ਵਿੱਚ ਆਪਾਂ ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਕਰਾਂਗੇ।
Okay sir.
ਜਿਵੇਂ ਕਈ ਵਾਰ ਕੋਈ ਗਰੀਬ ਘਰ ਦੀ ਕੁੜੀ ਹੁੰਦੀ ਹੈ ਵੀ ਨਹੀਂ ਪੈਸਾ ਕਰ ਸਕਦੀ ਇਕੱਠੇ, ਉਹ ਆਪਾਂ ਪੰਦਰਾਂ ਸੌ ਰੁਪਈਆ ਮਹੀਨਾ ਫੀਸ ਵੀ ਰੱਖੀ ਹੈ ਉਹਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ। ਮਤਲਬ ਇੰਸਟਾਲ ਇੰਸਟਾਲਮੈਂਟ 'ਚ ਦੇ ਸਕਦੇ।
ਹਾਂਜੀ ਹਾਂਜੀ, ਇੰਸਟਾਲਮੈਂਟ ਕਿਸ਼ਤਾਂ 'ਤੇ ਦੇ ਸਕਦੇ ਹੋ ਤੁਸੀਂ, ਜ਼ਰੂਰੀ ਨਹੀਂ ਹੈਗਾ ਵੀ ਇਕੱਠੀ ਪੇਮੈਂਟ ਦੇਣੀ ਹੈ।
ਠੀਕ ਆ, ਠੀਕ। ਓਕੇ ਸਰ। ਠੀਕ ਹੈ ਜੀ।
ਠੀਕ ਹੈ? ਨਹੀਂ,
ਠੀਕ ਹੈ ਜੀ। ਹਾਂਜੀ।
ਇੱਕ ਆਪਾਂ ਬੱਚੇ ਨੂੰ ਜਿਹੜੀ ਟ੍ਰੇਨਿੰਗ ਦੇਣੀ ਹੈ, ਕਹਿਣ ਦਾ ਮਤਲਬ ਬੱਚਾ ਮੰਨ ਲਓ ਵੀ ਦੋ ਮਹੀਨੇ ਹੀ ਹੁੰਦੇ ਨੇ ਬੱਚੇ ਲਵੇ ਬਾਹਰ ਜਾਣਾ ਹੁੰਦਾ, ਆਪਾਂ ਦੋ ਮਹੀਨੇ ਤਿੰਨ ਮਹੀਨਿਆਂ ਦੇ ਵਿੱਚ ਬੱਚਿਆਂ ਨੂੰ ਟ੍ਰੇਨ ਵੀ ਕਰ ਦਿੰਦੇ ਹਾਂ, ਚਾਰ ਮਹੀਨੇ ਵੀ ਲੱਗ ਜਾਂਦੇ ਨੇ।
ਹਾਂਜੀ। ਹਾਂਜੀ ਹਾਂਜੀ। Okay sir.
ਮੰਨ ਲਓ ਦੋ ਤਿੰਨ ਮਹੀਨੇ, ਬਾਕੀ ਬੱਚੇ ਦੇ ਦਿਮਾਗ ਦੇ ਉੱਤੇ ਹੈ ਵੀ ਤੁਸੀਂ ਕਿਵੇਂ ਕੋਰਸ ਕਿੰਨੀ ਛੇਤੀ ਕਰਨਾ।
ਹਾਂਜੀ ਹਾਂਜੀ, ਉਹ ਤਾਂ ਹੂੰ ਕਿਵੇਂ। ਠੀਕ ਹੈ ਜੀ।
ਠੀਕ ਹੈ ਜੀ? ਸਾਰੀ ਕਹਾਣੀ ਬੱਚੇ ਦੇ ਦਿਮਾਗ ਦੇ ਉੱਤੇ ਹੈ।
Okay, thank you sir.
Madam ਨੇ ਇਹ ਵੀ Stitching ਕਰਦੇ ਨੇ, ਟ੍ਰੇਨਡ ਨੇਗੇ ਪੂਰੇ, ਠੀਕ ਆ, ਤੇ ਇਹ ਮੇਰੇ ਨਾਲ ਪੂਰੀ ਹੈਲਪ ਕਰਦੇ ਆ ਸਟਿਚਿੰਗ ਦੇ ਵਿੱਚ।
Okay. ਠੀਕ ਹੈ ਜੀ। ਓਕੇ। ਠੀਕ ਹੈ ਜੀ।
ਆਪਾਂ ਹਰ ਤਰ੍ਹਾਂ ਦੇ ਸੂਟ ਸਟਿਚ ਕਰਦੇ ਹਾਂ, ਜਿਵੇਂ ਕਿ ਬੱਚਿਆਂ ਦੇ ਫਰਾਕ ਸੂਟ, ਲਹਿੰਗਾ ਸੂਟ, ਲਹਿੰਗਾ ਚੋਲੀ, ਹਰ ਤਰ੍ਹਾਂ ਦੇ ਸੂਟ ਸਟਿਚ ਕੀਤੇ ਜਾਂਦੇ ਆ ਆਪਣੇ ਕੋਲੇ।
ਓਕੇ। ਠੀਕ ਹੈ ਜੀ।
ਹਾਂਜੀ ਵੀਰੇ, ਆਪਾਂ ਪਿੰਡਾਂ ਦੇ ਵਿੱਚ ਸੈਂਟਰ ਵੀ ਲਾਉਂਦੇ ਹਾਂ, ਜਿਹੜੀਆਂ ਕੁੜੀਆਂ ਨੇ ਸਿਲਾਈ ਸਿੱਖਣੀ ਹੋਵੇ, ਅਤੇ ਦਸ ਕੁੜੀਆਂ ਦਾ ਗਰੁੱਪ ਕੰਪਲੀਟ ਹੋਣਾ ਚਾਹੀਦਾ ਆਪਾਂ ਨੂੰ, ਅਤੇ ਫਿਰ ਆਪਾਂ ਉਹਨਾਂ ਨੂੰ ਇੰਟਰਨੈਸ਼ਨਲ ਸਰਟੀਫਿਕੇਟ ਵੀ ਦਿੰਦੇ ਹਾਂ।
ਓਕੇ ਜੀ। ਠੀਕ ਹੈ ਜੀ। ਓਕੇ ਜੀ।
ਅਤੇ ਬਾਕੀ ਵੀਰੇ ਜਿਹੜੇ ਕਸਟਮਰ ਜਿਵੇਂ ਬਾਹਰ ਨੇ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਆਪਾਂ ਤੋਂ ਸਟਿਚਿੰਗ ਕਰਵਾ ਸਕਦੇ।
ਹਾਂਜੀ।
ਆਪਾਂ ਵਿਦ ਕੱਪੜਾ, ਵਿਦ ਵਰਕ, ਸਾਰਾ ਕੁਛ ਵਿਦ ਸਟਿਚਿੰਗ ਕਰਵਾ ਕੇ ਸ਼ਿਪਿੰਗ ਕਰਦੇ ਹਾਂ।
ਹਾਂਜੀ। ਠੀਕ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਇੱਕ ਬਹੁਤ ਵਧੀਆ ਤੇ ਸਸਤੀ ਬੁਟੀਕ ਦਿਖਾਈ ਹੈ, ਜਿੱਥੋਂ ਤੁਸੀਂ ਹਰ ਤਰ੍ਹਾਂ ਦੇ ਸੂਟ ਸਟਿਚ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ ਵਰਕ ਕਰਾਉਣਾ, ਸਾਰਾ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋ। ਤੁਹਾਡਾ ਕੰਟੈਕਟ ਨੰਬਰ ਆਪਾਂ ਪ੍ਰੋਪਰ ਸ਼ੇਅਰ ਕਰਤਾ, ਐਡਰੈਸ ਸ਼ੇਅਰ ਕਰਤਾ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਧੰਨਵਾਦ ਜੀ।